ਹਾਂਜੀ ਗਾਇਸ, ਹੁਣ ਕਰਦੇ ਆਪਾਂ ਵਲੌਗ ਦੀ ਸ਼ੁਰੂਆਤ। ਹੁਣ ਹੋ ਗਈ ਦੁਪਹਿਰ ਤੇ ਹੁਣ ਆਪਾਂ ਦੁਕਾਨ ਤੇ ਵਿਹਲੇ ਬੈਠੇ ਹੋਏ ਸੀਗੇ ਤੇ ਹੁਣ ਆਪਾਂ ਜਾਵਾਂਗੇ ਉੱਥੇ ਬੈਂਕ 'ਚ। ਤੇ ਕੀ ਕਰਾਂ?
ਆਇਓ ਗਾਇਸ, ਆਪਾਂ ਚੱਲੇ ਆ।
ਆਪਾਂ ਤੁਹਾਨੂੰ ਦੇਖ ਲਓ ਜੀ, ਇਹ ਚੂਲਾ ਤੋੜਦਾ ਕਿੱਦਾਂ, ਦੇਖ ਲਓ। ਇੱਕ ਮਿੰਟ ਮਾੜਾ ਜਿਹਾ ਤੁਸੀਂ ਦੇਖ ਲਓ। ਹੈਲੋ ਗਾਇਸ,
ਆਇਓ ਆਇਓ, ਦੀਦੀ ਹੁਣਾਂ ਦੇ।
ਕੀ ਕਰਨ ਜਾਣਾ ਉੱਥੇ? ਇਹਨਾਂ ਨੇ ਸਾਨੂੰ ਹਾਕ ਮਾਰ ਲਈ ਆ, ਹੁਣ ਚੱਲੇ ਆ ਆਪਾਂ।
ਆਪਾਂ ਆ ਚੁੱਕੇ ਆ।
ਜੀ ਹੁਣ ਆਪਾਂ ਚੱਲੇ ਆ ਗਣਪਤੀ ਬਾਬੇ ਤੋਂ, ਉੱਥੇ ਖੱਪ ਕਰੀ ਜਾਂਦੇ ਆ। ਉਹ ਲਾਈਨਿੰਗ ਵਾਲਾ ਉਹ ਲੈ ਕੇ ਆਉਣੇ ਸੂਟ ਜਿਹਾ। ਆ ਭਾਜੀ ਹੁਣੀ ਆਪਣੇ ਬੈਠੇ ਆ। ਕਿੱਦਾਂ ਭਾਜੀ? ਹਾਂਜੀ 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 ਹਾਂਜੀ। ਆ ਭਾਜੀ ਨੇ ਆਪਣੀ ਨਵੀਂ ਦੁਕਾਨ ਪਾਈ ਆ ਜੀ। ਇਹ ਤਾਂ ਤੁਸੀਂ ਆ ਸਕਦੇ, ਫਾਟਕਾਂ ਦੇ ਕੋਲ ਹੀ ਇਹਨਾਂ ਦੀ ਦੁਕਾਨ ਆ। ਇੱਧਰ ਦਾ ਮਾਹੌਲ ਚੈੱਕ ਕਰਾ ਦਿੰਨੇ ਆ।
ਆ ਭਾਈ, ਉੱਤੇ ਵੀ ਇਹਨਾਂ ਦਾ ਅਰੇਂਜਮੈਂਟ ਹੈਗਾ ਵਾ।
ਆ ਭਾਜੀ, ਉੱਪਰ ਵੀ ਜਾ ਸਕਦੇ, ਥੱਲੇ ਵੀ ਜਾ ਸਕਦੇ। ਸਿਟਿੰਗ ਏਰੀਆ ਵੀ ਵਧੀਆ, ਏਸੀ ਵੀ ਲੱਗਾ, ਪਰ ਹਲੇ ਚੱਲਦਾ ਨਹੀਂ ਪਿਆ। ਕਿੱਦਾਂ ਭਾਜੀ? ਆ ਭਾਜੀ ਆਪਣੇ ਸਕੂਲ 'ਚ ਵਰਦੇ ਆ। ਕੋਕ ਕੂਕ ਵੀ ਹੈਗੀਆਂ ਇੱਥੇ।
ਕੋਕ, ਕੋਕ, ਕੋਕ ਦੀ ਤੈਨੂੰ ਬਹੁਤ
ਲੋ ਜੀ, ਭਾਈ ਦੇ ਫੋਨ ਤੇ ਆਪਣੀ ਆਈਡੀ ਚਲਾਤੀ ਆ। ਤੇ ਉੱਪਰ ਵੀ ਹੈਗਾ ਨਾ ਭਾਜੀ ਹੁਣਾਂ ਦਾ। ਫੇਰ ਹੁਣ ਆਪਾਂ ਉੱਪਰ ਦਾ ਤੁਹਾਨੂੰ ਦਿਖਾਉਂਦੇ ਆ ਮਾਹੌਲ ਚਾਲ।
ਲਿਆਓ ਭਾਈ, ਦੂਜੀ ਦੁਕਾਨ ਤੇ ਕਰਨ ਦਿਓ।
ਆ ਭਾਜੀ ਦਾ ਇੱਥੇ ਹੀ ਆ। ਤੁਸੀਂ ਆ ਸਕਦੇ ਆ, ਦੋ ਤਿੰਨ ਫਲੋਰ ਆ ਭਾਜੀ ਦੇ। ਇੱਕ ਫਲੋਰ ਹੋਰ ਉੱਪਰ ਆ। ਉੱਪਰ ਮੇਰੇ ਖਿਆਲ ਨਾਲ ਖਾਣ ਖੂਣ ਦੀ ਸਿਟਿੰਗ ਏਰੀਆ ਨਹੀਂ ਹੈਗਾ ਇੱਥੇ, ਪਰ ਵਧੀਆ, ਤੁਸੀਂ ਆ ਸਕਦੇ ਆ, ਨੋਰਮਲ ਪਾਰਟੀ ਪੂਰਟੀ ਵੀ ਕਰ ਸਕਦੇ ਆ। ਪਕੌੜੇ, ਚਾਹ, ਠੰਡਾ ਸਾਰਾ ਕੁਝ ਮਿਲ ਜਾਂਦਾ ਵਾ। ਲੋ ਜੀ, ਹੁਣ ਆਪਾਂ ਇੱਥੇ ਚੱਲ ਗਏ ਆ। ਤੁਸੀਂ ਆ ਸਕਦੇ ਉੱਦਾਂ ਆਉਣਾ ਚਾਹੁੰਦੇ ਆ। ਇੱਥੇ ਫੂਡ ਸਟੇਸ਼ਨ ਨਾਮ ਆ ਦੁਕਾਨ ਦਾ, ਫਾਟਕਾਂ ਦੇ ਮਾੜੇ ਅੱਗੇ ਆ। ਤੇ ਹੁਣ ਤੁਹਾਨੂੰ ਗਣਪਤੀ ਬਾਬਾ ਦੀ ਦਿਖਾ ਦਿੰਨੇ ਆ। ਮੇਰੇ ਖਿਆਲ ਨਾਲ ਖਤਮ ਵੀ ਹੋ ਚੁੱਕਾ ਹੋਣਾ। ਕੱਲ ਸੀਗਾ ਮੇਰੇ ਖਿਆਲ ਨਾਲ, ਜਾਂ ਆਪਾਂ ਲੇਟ ਕੀਤਾ।
ਐਂਟਨ ਵਾਲੇ ਬਾਬਾ।
ਤੇ ਇਹ ਜ਼ਿਆਦਾ ਦੂਰ ਨਹੀਂ, ਇੱਥੇ ਹੀ ਆ ਫਾਟਕ ਕੋਲ। ਆ ਫਾਟਕਾ ਲੱਗਾ ਲੱਗਾ ਜੀ, ਤੁਹਾਨੂੰ ਲਾਈਵ ਲੋਕੇਸ਼ਨ ਦਿਖਾ ਦਿੰਨੇ ਆ ਫਾਟਕ ਦਾ। ਫਾਟਕਾਂ ਦੇ ਮੋੜ ਐ ਨੂੰ ਆ। ਮੱਥਾ ਮੁੱਥਾ ਟੇਕ ਲਈ ਆਪਾਂ ਵੀ। ਆ ਭਾਜੀ ਹੁਣੀ ਆਪਣੇ।
ਕਿੰਨੇ ਲੱਗਣਾ ਯਾਰ?
ਬੋਲ ਜੈ ਬਾਪਾ ਕੀ।
ਸ਼ਾਮੀ ਆਰਤੀ ਟਾਈਮ।
ਜੈ ਬਾਪਾ ਕੀ।
ਹਾਂ, ਨਹੀਂ ਤਾਂ ਭਾਈ 5 ਤਰੀਕ ਨੂੰ ਲੰਗਰ ਹੋਣਾ, ਉਦੋਂ ਲੱਗੂਗੇ।
ਜੈ ਬਾਪਾ ਕੀ। ਹੁਣ ਆਪਾਂ ਚੱਲੇ ਦੁਕਾਨ ਤੇ ਆਪਣੀ।
ਤੇ ਧੁੱਪ ਅੱਜ ਬਹੁਤ ਆ। ਹੁਣ ਆਪਾਂ ਇੱਦਾਂ ਹੀ ਤੁਰੇ ਆ, ਚੱਲੀ ਜਾਂਦੇ ਆ। ਹੁਣ ਆਪਾਂ ਦੁਕਾਨ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਫਾਟਕ ਲੱਗ ਗਿਆ ਵਾ, ਧੁੱਪ ਬਹੁਤ ਆ, ਹੁਣ ਦੁਕਾਨ ਤੇ ਜਾਣ ਦਾ ਟਾਈਮ ਹੋ ਗਿਆ। ਲੋ ਜੀ, ਸਾਡੀਆਂ ਰੀਸਾਂ ਕਰਨ ਵਾਲੇ ਬੰਦੇ ਦੇਖੋ ਕਿੱਦਾਂ ਜਨਾਨੀਆਂ ਵਾਂਗੂ ਤੁਰੇ ਆ।
ਜਿਨ੍ਹਾਂ ਦੀ ਚਾਰ
ਇਹਦੀ ਇੱਦਾਂ ਦੀ ਹਰਕਤਾਂ ਨਾ ਵਲੌਗ 'ਚ ਦਿਖਾ ਨਹੀਂ ਸਕਦੇ, ਇੱਦਾਂ ਦੀ ਹਰਕਤਾਂ ਇਹ ਕਰਦਾ ਵਾ ਬੁੜੀਆਂ ਵਾਲੀਆਂ। ਦੇਖੋ ਤੁਰਦਾ ਕਿੱਦਾਂ। ਹੁਣ ਉਧਰਲੀ ਦੁਕਾਨ ਤੇ ਚੱਲਾ ਵਾ ਤੇ ਹੁਣ ਮੈਂ ਜਾਵਾਂ ਇੱਧਰ ਆਪਣੀ ਦੁਕਾਨ ਤੇ। ਆ ਸ਼ੌਂਕੀ ਭਰਾ ਆਪਣਾ।
ਕੁਲਚੇ ਲੈ ਜਿਓ।
ਤੇ ਹੁਣ ਆਪਾਂ ਇਹ ਵਲੌਗ ਦੇ ਨਾਲ ਜੁੜੇ ਰਹੋ, ਜੁੜੇ ਰਹੋ, ਜੁੜੇ ਰਹੋ ਤੇ ਆਪਾਂ ਵਲੌਗ ਜੀ ਗਾਇਸ, ਹੁਣ ਆਪਾਂ ਚੱਲੇ ਆ, ਉੱਥੋਂ ਆ ਗਏ ਆ ਬੈਂਕ ਤੋਂ, ਪੈਸੇ ਜਮ੍ਹਾਂ ਕਰਾਉਣੇ ਸੀਗੇ ਤੇ ਲੋੜ ਲੂੜ ਪੈ ਜਾਂਦੀ ਹੈ ਪੈਸੇ ਦੀ, ਤਾਂ ਆਪਾਂ ਖਾਤਿਆਂ 'ਚੋਂ ਪੈਸਾ ਜਮ੍ਹਾਂ ਕਰਾ ਲਈਦਾ। ਭਾਈ ਨੇ ਵੀ ਕਰਾਇਆ ਵਾ ਤੇ ਮੈਂ ਵੀ ਕਰਾ ਲਿਆ ਆਪਣਾ। ਤੇ ਹੁਣ ਆਪਾਂ ਚੱਲੇ ਆ ਆਪਣੇ ਪੈਸਾ ਜਮ੍ਹਾਂ ਕਰਾਉਣ LIC ਦੇ, ਉੱਥੇ ਵੀ ਚੱਲੇ ਆ ਆਪਾਂ ਪੈਸਾ ਜਮ੍ਹਾਂ ਕਰਾਉਣ। ਤੇ ਸ਼ੌਂਕੀ ਭਾਈ ਸਕੂਟਰੀ ਚਲਾਉਂਦੇ ਆ ਭਾਜੀ ਆਪਣਾ। ਸ਼ੌਂਕੀ ਭਾਈ, ਤੇਜ਼ ਚਲਾ ਯਾਰ।
ਨਹੀਂ, ਤੇਜ਼ ਨਹੀਂ ਚਲਾਉਣੀ, ਪਤਾ ਕਿੱਦਾਂ ਇਹ ਆ ਕਿ ਮਤਲਬ ਅੱਗੇ ਕੋਈ ਚੀਜ਼ ਆ ਜਾਵੇ ਯਕਦਮ,
ਹਾਂ।
ਇਹ ਸਾਂਭਣੀ ਔਖੀ ਹੋ ਜਾਂਦੀ ਗੱਡੀ।
ਅੱਛਾ।
ਸੀਟ ਬੈਲਟ ਲਾਈ ਆ ਨਾ ਤੂੰ ਆਪਣੀ?
ਸੀਟ ਬੈਲਟ ਆ ਦੇ, ਆ ਦੇਖੋ।
ਬਸ ਠੀਕ ਆ, ਬਸ ਫੇਰ ਠੀਕ ਆ।
ਸੀਟ ਬੈਲਟ ਹੀ ਆ।
ਗਾਇਸ, ਆਪਾਂ ਇਹਨੂੰ ਗੱਡੀ 'ਚ ਬਿਠਾਇਆ ਇਸ ਟਾਈਮ। ਇਹਨੇ ਸੀਟ ਬੈਲਟ ਬਸ ਲਾਈ ਹੋਈ ਆ। ਇਹ ਆਪਣੀ ਸੇਫਟੀ 'ਚ ਆ, ਸੀਟ ਬੈਲਟ ਤਾਂ ਲਾਈ ਦੀ ਆ, ਠੀਕ ਆ।
ਆਹੋ।
ਇਹਨੂੰ ਕੁਝ ਨਹੀਂ ਹੋ ਸਕਦਾ, ਇਸ ਟਾਈਮ ਸੀਟ ਬੈਲਟ ਲੱਗੀ ਹੋਈ ਆ ਇਹਦੇ। ਤੇ ਹੁਣ ਆਪਾਂ ਜਾਵਾਂਗੇ ਉੱਥੇ ਨੂੰ।
LIC office, LIC office.
LIC office ਜਾਵਾਂਗੇ, ਉੱਥੇ ਜਾ ਕੇ ਤੁਹਾਨੂੰ ਆਪਾਂ ਦਿਖਾ ਲਾਂਗੇ। ਡਾਕਖਾਨੇ 'ਚ ਜਾਣਾ ਆਪਾਂ, ਠੀਕ ਆ। ਤੇ
ਬਾਕੀ ਦਾ ਵਲੌਗ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ
ਬਾਕੀ ਦਾ ਵਲੌਗ ਆਪਾਂ ਉੱਥੇ ਦਿਖਾਉਂਦੇ ਤੁਹਾਨੂੰ।
ਲੋ ਜੀ, ਆਪਾਂ LIC ਆਪਾਂ ਆਏ ਇੱਥੇ ਤੇ ਜਮ੍ਹਾਂ ਕਰਾ ਲਈ ਆ ਤੇ ਹੁਣ ਚੱਲੇ ਆ। ਸ਼ੌਂਕੀ ਭਾਜੀ ਵੀ ਆਪਣਾ ਇੱਥੇ ਹੀ ਖੜਾ। ਹੁਣ ਮੈਂ ਆਪਣੇ ਘਰ ਨੂੰ ਜਾਣਾ, ਆਪਣੀ ਮੰਮੀ ਨੂੰ ਰਸੀਦ ਰਸੂਦ ਫੜਾ ਕੇ ਆਵਾਂਗੇ। ਲੋ ਜੀ, ਹੁਣ ਆਪਾਂ ਚੱਲੇ ਆ, ਬਾਜ਼ਾਰ ਵੱਲ ਦੀ ਜਾਵਾਂਗੇ।
ਨਹੀਂ, ਇੱਧਰ ਹੀ ਚੱਲ ਜਾਣਾ ਬਾਹਰ ਬਾਹਰ।
ਚਾਹ ਵੀ ਆਪਾਂ ਜਾਣੀ ਆ ਘਰੇ ਲੈਣ ਲਈ। ਹੁਣ ਆਪਾਂ ਘਰੇ ਸਮਾਨ ਸਮੂਨ ਦੇ ਕੇ ਤੁਰ ਪਏ ਆ, ਧੁੱਪ ਬਹੁਤ ਆ। ਤੇ ਜੀ ਹੁਣ ਮੈਂ ਚੱਲਾਂ ਆਪਣੇ ਘਰੋਂ ਬਾਹਰ, ਚਲੀਏ, ਚੱਲਦੇ ਆ ਆਪਾਂ।
ਲੋ ਜੀ ਗਾਇਜ਼, ਆਪਾਂ ਹੁਣ ਨਿਕਲ ਗਏ ਘਰੋਂ।
ਹੁਣ ਆਪਾਂ ਸਿੱਧਾ ਜਾਵਾਂਗੇ ਦੁਕਾਨ ਤੇ, ਮੁੜ ਕੇ ਚਾਹ ਵੀ ਲੈਣ ਜਾਣੀ ਆਪਾਂ ਨਾ।
ਆਹੋ, ਚਾਹ ਵੀ ਲੈ ਕੇ ਆਉਣੀ ਆ। ਤੇ ਚਾਹ ਪੀਵਾਂਗੇ, ਉਸ ਤੋਂ ਬਾਅਦ ਅੱਗੇ ਦਾ ਵਲੌਗ ਵਿਖਾਵਾਂਗੇ। ਠੀਕ ਆ ਗਾਇਜ਼।
ਵੀਡੀਓ ਸਾਡੇ ਨਾਲ ਜੁੜੇ ਰਹੋ, ਆਪਾਂ ਬਾਕੀ ਦਾ ਵਲੋਗ ਤੁਹਾਨੂੰ ਇੱਦਾਂ ਹੀ ਦਿਖਾਉਂਦੇ ਰਵਾਂਗੇ। ਪੂਰਾ ਵੀਡੀਓ ਨੂੰ ਇੰਜੋਏ ਕਰਕੇ ਧੂਆਂ ਕੱਢ ਦਿਓ।
ਲੋ ਜੀ ਗਾਇਜ਼, ਆਪਾਂ ਹੁਣ ਪੀਵਾਂਗੇ ਚਾਹ ਤੇ ਨਾਲ
ਨਾਲ ਹੈਗੇ ਚਿਪਸ।
ਚਿਪਸ।
ਤੇ ਨਾਲ ਹੈਗਾ
ਨਾਲ ਹੋਰ ਇੱਕ ਆਈਟਮ ਪਾਪੜੀਆਂ ਵੀ ਆ ਤੇ ਉਹ ਉੱਥੇ ਠੰਡਾ ਰੱਖਿਆ ਇਹਨਾਂ। ਠੀਕ ਆ ਜੀ, ਚਾਹ ਨਾਲ ਪਾਪੜੀਆਂ ਤੇ ਲੇਜ਼। ਠੀਕ ਆ ਗਾਇਜ਼, ਤੇ ਬਾਕੀ ਸਾਡੀ ਵੀਡੀਓ ਨਾਲ ਜੁੜੇ ਰਹੋ ਵਲੋਗ ਸਾਡਾ ਵੇਖਣ ਲਈ। ਲੋ ਜੀ ਗਾਇਸ, ਹੁਣ ਆਪਾਂ ਕੰਮ ਕੁਮ ਕਰਕੇ ਤਾਂ ਫ੍ਰੀ ਫਰੂ ਹੋ ਗਏ ਸੀ। ਹੁਣ ਆਪਣਾ ਹੈਗਾ ਆ ਸਾਰੀ ਦਿਹਾੜੀ ਦੇ ਵਿੱਚ ਆਪਾਂ ਸਾਰੇ ਕੰਮ ਕਰਕੇ ਹੁਣ ਆਪਾਂ ਫਿਨਿਸ਼ ਕਰਨਾ, ਸਮਾਨ ਸਮੂਨ ਚੱਕਣਾ ਆ। ਠੀਕ ਆ ਜੀ, ਤੇ ਪ੍ਰੀਤਮ ਵੀ ਆਪਣੇ ਨਾਲ ਹੋਊਗਾ ਤੇ ਪ੍ਰਿਯੰਸ਼ੂ ਵੀ ਆਪਣੇ ਨਾਲ ਹੋਊਗਾ। ਤੇ ਆਪਾਂ ਹੁਣ ਰੈਕ ਰੂਕ ਅੰਦਰ ਰੱਖਣੇ, ਸਮਾਨ ਚੱਕਣਾ ਆ। ਤੇ ਬਾਕੀ ਸਾਡੀ ਵੀਡੀਓ ਵੂਡੀਓ ਦੇਖਦੇ ਰਿਹਾ ਕਰੋ, ਵਲੌਗ ਸਾਡੇ ਦੇਖਦੇ ਰਿਹਾ ਕਰੋ। PB08 daily vlog channel ਆਪਣਾ। ਠੀਕ ਆ ਜੀ, ਸਾਰੇ ਜਾਣੇ ਸਬਸਕ੍ਰਾਈਬ ਕਰ ਲਿਓ। PB08 daily vlog channel ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੇ ਭਰਾ ਆਪਣੇ ਨਵੇਂ ਜੁੜੇ ਆ, ਉਹ ਵੀ ਚੈਨਲ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਆ ਜੀ, ਇੰਸਟਾ ਆਪਣੀ ਆਈਡੀ ਹੈਗੀ ਆ ਅਫੀਸ਼ੀਅਲ ਓਨਲੀ ਮਨ। ਠੀਕ ਆ ਜੀ, it is the Priyanshu, ਇਹ ਆਪਣੇ ਨਾਲ ਦੇ ਦੀ ਆ। ਇਹ ਆਪਣੇ ਪ੍ਰੀਤਮ ਭਰਾ ਦੀ ਹੈਗੀ ਆਈਡੀ ਪ੍ਰੀਤਮ PB08।
ਕਰਿਓ ਵੱਧ ਤੋਂ ਵੱਧ।
ਵੱਧ ਤੋਂ ਵੱਧ ਇਹਨੂੰ ਸਪੋਰਟ ਇਹਦੀ ਕਰੋ ਤੇ ਸਾਡੀ ਵੀ ਕਰੋ। ਠੀਕ ਆ ਜੀ ਗਾਇਜ਼, thank you, ਧੰਨਵਾਦ।